Terima <sweak> kasih <sweak> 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 ਇਹ ਤਾਂ ਬਿਲਕੁਲ ਸਹੀ ਗੱਲ ਹੈ। بڑا ਮੈਂਟਰ ਬਲੌਕ ਸੰਥੀ ਹੈ ਜੀ। ਸਾਡੇ ਪਿੰਡੋਂ ਜਸਵੰਤ ਸਿੰਘ ਮੁੰਡਾ ਉਮਰ ਉਹ 36 ਸਾਲ ਆ। ਉਹ ਆਪਣੀ ਮਿਸਰੀ ਨੂੰ ਕਪੂਰਸਲੇ ਛੱਡਣ ਗਿਆ ਸੀ ਹਾਈਲਾਈਟ ਸੈਂਟਰ ਤੇ ਬਾਅਦ ਦੇ ਵਿੱਚ ਇਹ ਮੁੰਡਾ ਵਾ ਜਸਵੰਤ ਸਿੰਘ ਜੀ। ਤੇ ਇਹ ਬਾਅਦ ਚ ਅਸੀਂ ਉੱਥੇ ਦੇਖਿਆ ਇੱਕ ਕੈਮਰਾ ਉਹਦੇ ਵਿੱਚੋਂ 10:38 ਤੋਂ ਉੱਥੋਂ ਲੰਘਿਆ ਤੇ 9:11 ਦੇ ਵਿੱਚ ਵਿੱਚ ਇੱਥੇ ਆ ਗਿਆ ਜੀ। ਪੌਣੇ 11 ਤੋਂ ਬਾਅਦ 11 ਦੇ ਵਿੱਚ ਵਿੱਚ ਇਹ ਗੱਡੀ ਦੇ ਵਿੱਚੋਂ ਗਾਇਬ ਹੋ ਗਿਆ ਗੱਡੀ ਅਨਲੌਕ ਹੀ ਚਾਬੀ ਵਿੱਚ ਹੀ ਤਾਂ ਕਿ ਇੱਕ ਖੁੱਲੀ ਸੀ ਤੇ ਇੱਕ ਸੱਜੇ ਪੈਰ ਦਾ ਬੂਟ ਉਹਦੇ ਵਿੱਚ ਪਿਆ ਸੀ ਤੇ ਇਸ ਕਰਕੇ ਵੀ ਸਾਰਾ ਸੁਰਖਪਰਦੇ ਨਹੀਂ ਦੀਗਾ ਬਿਲਕੁਲ ਪਿੰਡ ਦੇ ਨਹੀਂ ਦੀਗਾ ਜੀ ਪੌਣੇ 11 ਦਾ ਟਾਈਮ ਆ ਸਵੇਰ ਦਾ ਅਸੀਂ ਤੇ ਸਾਰਾ ਨਗਰ ਹੀ ਆ ਦੇਖ ਲਓ ਤੁਸੀਂ ਪਿੱਛੇ ਢੜੇ ਖੜੇ ਆ ਸਾਰੇ ਤੇ ਸਾਰਾ ਨਗਰ ਹੀ ਸਦਮੇ 'ਚ ਅਸੀਂ ਤੇ ਬੇਨਤੀ ਕਰਦੇ ਆ ਜੇ ਇਹ ਖੁਦ ਸੁਣਦਾ ਤੇ ਆਪ ਆਜੇ ਤੇ ਪ੍ਰਸ਼ਾਸਨ ਵੀ ਇਹੋ ਬੇਨਤੀ ਕਰਦੇ ਆ ਸਾਡੀ ਵੱਤ ਵਾਦ ਮਦਦ ਕੀਤੀ ਜਾਵੇ ਤੇ ਨੂੰ ਲੰਬਣ ਤੇ ਮਦਦ ਕੀਤੀ ਜਾ ਰਹੀ ਹੈ। ਕਿ ਲੱਗਦਾ ਕਿ ਇਹ ਕੋਈ ਕਿਸੇ ਸੱਤ ਦਾ ਹੋਊਗਾ। ਇਹ ਦੇਖੋ ਜੀ ਇਹ ਮੁੰਡਾ ਇਦਾਂ ਦਾ ਸੀ ਬਿਲਕੁਲ ਜਿੱਦਾਂ ਕਹਿ ਦਈਏ ਵੀ ਭਲਾ ਮਾਰਸ ਮੁੰਡਾ ਸੀ। ਨਾ ਹੀ ਕਿਸੇ ਨਾਲ ਵੱਧ ਬੋਲਦਾ ਸੀ, ਜੇ ਕਿਸੇ ਨੇ ਬੁਲਾ ਲਿਆ ਸਾਸਿਕਾ ਬੁਲਾ ਲੈਣੀ ਨਹੀਂ ਤੇ ਬਿਲਕੁਲ ਆਪਣੇ ਖੂਤੇ ਕੰਮ ਤੇ ਚੱਲ ਜਾਣਾ ਜਾਂ ਗੁਰੂਗਰ ਮੱਥਾ ਟੇਕਣ ਜਾਂਦਾ ਸਾਡੇ ਡੇਰਾ ਸ਼ਿਦਜਨ ਮਹਾਰਾਜ। ਖੇਤੀਬਾੜੀ ਦਾ ਕੰਮ ਕਰਦਾ ਜੀ। ਹੁਣ ਤੱਕ ਵੀੜੀ ਪੁਲਿਸੀ ਕਾਰਪਰਨਾਲੀ ਤੇ ਆਪਾਂ ਕਹਿ ਸਕਦੇ ਆ ਜੀ ਡਿਫਟੀ ਸਾਹਿਬ ਨੇ ਕੱਲ ਸੱਜਿਆ ਹੀ ਸਾਨੂੰ ਉਹਨਾਂ ਡਿਟੇਲ ਕਢਾਈ ਆ ਜੀ ਫੋਨ ਡਿਟੇਲ ਜਿੱਥੇ ਜਿੱਥੇ ਕਾਲਾਂ ਹੋਈਆਂ ਉਹ ਉਹ ਕਹਿੰਦੇ ਜਲਦੀ ਅਸੀਂ ਵੀ ਕਾਰਵਾਈ ਕਰਕੇ ਤੇ ਲੱਭਣ ਦੀ ਕੋਸ਼ਿਸ਼ ਕਰਦੇ ਆ ਜੀ ਪਰ ਐਸਐਚਓ ਸਾਹਿਬ ਕੱਲ ਕਹਿੰਦੇ ਸੀ ਸਾਨੂੰ ਵੀ ਅਸੀਂ ਕੈਮਰੇ ਦੇਖ ਲਿਆ ਮਤਲਬ ਅੱਜ ਤੀਜਾ ਦਿਨ ਹੋ ਗਿਆ ਹਾਲ ਤੱਕ ਕੈਮਰੇ ਨਹੀਂ ਦੇਖਿਆ ਅਸੀਂ ਖੁਦ ਪੁੱਛ ਕੇ ਘਰਾਂ 'ਚ ਵੀ ਕੈਮਰੇ ਚੈੱਕ ਕੀਤੇ ਪੁਲਿਸ ਨੇ ਪੁਲਿਸ ਕਿੰਦੀ ਘਰਾਂ 'ਲੇ ਕਹਿੰਦੇ ਨਹੀਂ ਹਲੇ ਕੈਮਰੇ ਹੁਣ ਹੁਣ ਕਰ ਲੈਣ ਤੋਂ ਬਾਅਦ ਹੀ ਗੱਲ ਆ ਜੀ ਇਹ ਸਾਡੇ ਜਾਇਬ ਦੇਖਣਾ ਕੈਮਰੇ ਸਾਰੇ ਬੰਦੇ ਮੈਂਬਰ 50 ਸਾਹਿਬ ਕਹਿੰਦੇ ਇਹ ਦੇ ਉਹ ਕਹਿੰਦੇ ਨਹੀਂ ਹਾਲੇ ਥੱਕ ਨਹੀਂ ਕੋਈ ਸਾਡੇ ਘਰ ਆ ਦੇਖਾ ਇਹ ਜਿਹੜੀ ਪੜੀ ਜਾਵੇ ਬਿਲਕੁਲ ਐਜੀ ਇੱਕ ਇਹ ਤਾਂ ਪ੍ਰਿੰਟ ਹੈ ਫੋਟੋ ਆ ਫਲੋਵੇਸ਼ਨ ਸਤਾ ਪਿੰਡ ਖੜਾ ਬੇਟ ਤੇ ਖੜੇ ਬੇਟ ਜਿਆ ਰਣ ਵਾਲੇ ਤੇ ਇਹ ਬੱਚਾ ਗਿਆ ਕੱਦ ਵਾਈਸ ਚੱਦ ਸਕੂਲ ਤੇ ਚੈਰ ਕਪੂਟਲਾ ਆਇਆ ਸੈਂਟਰ ਹਾਂ ਤੇ ਆਇਆ ਉਹ 8:10 ਵਜੇ ਇੱਕ ਸਫਰ ਵਾਂ ਕੇ ਗੱਡੀ ਤੋਂ ਕੱਢ ਕੇ ਤੇ ਕਾ ਨਹੀਂ ਕੋ ਨਹੀਂ ਨਿਕਲੇ ਬਾਪੂ ਨਾ ਆਇਆ ਇੰਦਰ ਦੀ ਘਟਨਾ ਹੈ ਇਹ 12 3

काकिया खुल गया खान जी साइंस बारह से इंग्लिश आये हैं कोई, कोई, जान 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 कोई, है कोई है नहीं जानकारी कहने वाले के साथ है ना सानू के साथ कोई ब्राह्मण बाजू में बैठे नहीं मर्कभी कलबाज के बाजू में नहीं कलबाज किसी न किसी साड़ी नहीं कोई भी नहीं चले गया साड़ी का नौ बढ़के साड़ी कलबाज किसी को अच्छा इन्हें मेरवानी का नशानों को पता लगेगा। सही है। नशा पोष्टा नशा का राज़ी। कारा आज़ी चलो जिद्दा नहीं है। किस्थे या किस्थे नहीं हो। पता को सुन ता लगे ताइं दस फ़िल्ड से कालीबार तो इंजेक्टर को जाते हैं। योगनवार। इसके लिए नाम है क्या? मेरा नाम इंजेक्ट क्वारिया। ते मेरा इस बि� ਉਹ ਅਫੀਸ਼ੀਅਲੀ 10 ਦਿਨ ਹੋ ਤਾ ਲਾਪਤਾਇਆ ਨਹੀਂ ਮੈਂ ਦੇਖੀ ਕਿ ਤੇ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜਾਨੀ ਕਿਦਰ ਕੋਈ ਸਬੂਤ ਨਹੀਂ ਮਿਲਿਆ ਹੋਗਾ ਤੇ ਪਲੀਜ਼ ਤੁਸੀਂ ਇਹ ਗੱਲ ਹੋ ਜਾਏ ਕਿ ਕੋਈ ਕੋਸ਼ਿਸ਼ ਕੀਤੀ ਜਾਏ ਲੱਭਣ ਦੀ ਕੋਸ਼ਿਸ਼ ਕੀਤੀ ਜਾਏ ਆਖਰੀ ਵਾਰ ਅਬੀਨਾ ਸੀ ਹਾਂਜੀ ਉਹ ਮਿਲ ਛੱਡਣ ਗਿਆ ਸੀ ਸ਼ਹਿਰ ਤੇ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਈ ਹੋਣੀ ਕਿ ਉਹ ਕਰਨੀ ਪਹੁੰਚੂ ਮੈਂ ਜਦੋਂ ਮੈਨੂੰ ਛੁੱਟੀ ਹੋਈ ਹੈ ਮੈਂ ਉਹਨੂੰ ਫੋਨ ਕੀਤਾ ਕਿ ਉੱਤੋਂ ਬਾਚਨ ਦਾ ਪਹੁੰਚ ਸਿੱਟਾ ਹੀ ਹੁੰਦਾ ਹੈ ਕੋਈ ਆਪਰੇ ਗਲਵਾਤ ਨਹੀਂ ਨਹੀਂ ਉਦੋਂ ਕੋਈ ਹਾਪਟ ਨਹੀਂ ਸੀ ਕੋਈ ਕਵਸ ਨਹੀਂ ਸੀ ਬੜੀ ਸੋਹਣੀ ਸੀ ਅਸੀਂ ਬੜੀ ਸੋਹਣੀ ਗਏ ਵਾਪਸ ਆਏ ਹਾਂ ਮਰਦ ਕੀ ਉਹ ਆਈ ਹੁਣ ਜਿਹਾ ਕੀਤਾ ਵੀ ਉੱਥੇ ਨਹੀਂ ਉਹ ਟਕਰੇ ਇਹਨਾਂ ਨੂੰ ਘਰੇ ਪਹੁੰਚੇ ਨਹੀਂ ਮੰਮੀ ਹੋਣਾਂ ਨੇ ਦੱਸਣ ਦੇ ਹੱਸਲ ਨਾ ਵੀ ਉਹ ਘਰ ਆਈ ਨਹੀਂ ਹੈ ਕਿ ਉੱਥੇ ਕਿਤੇ ਕੋਈ ਇਹਨਾਂ ਨੂੰ ਲੈ ਕੇ ਆਇਆ ਵਿੱਚ ਉੱਦੇ ਛੂਪ ਆਇਆ

ਸਾਡੇ ਬੰਦੇ ਨੂੰ ਲੱਭਿਆ ਗਿਆ ਤੁਹਾਡੇ ਕੋਲ ਪੁਲਿਸ ਨੂੰ ਕੰਪਲੀਟ ਕੀਤੀ ਹਾਂਜੀ ਫਿਰ ਇਸ ਨੂੰ ਦੱਸ ਦਿੱਤਾ ਗਿਆ ਸੀਗਾ ਉਸੇ ਦਿਨ ਹੀ ਦੱਸ ਦਿੱਤਾ ਸੀਗਾ 11:15 ਵਜੇ ਮੇਰੇ ਸਾਰਾ ਸਭ ਨੂੰ ਪਤਾ ਲੱਗਾ ਉਸ ਤੋਂ ਬਾਅਦ ਵਿੱਚ 12 12:00 1:00 ਵਜੇ ਰਿਪੋਰਟ ਲਖਾਇਆ ਸੀ ਇਸ ਤੋਂ ਬਾਅਦ ਜੀ ਫੇਰ ਦੁਬਾਰਾ ਗਏ ਸੀਗੇ ਥਾਣੀ ਪਰ ਉਹਨਾਂ ਨੇ ਕੋਈ ਉਹਨਾਂ ਨੇ ਕਿਹਾ ਸਾਡੇ ਕੋਲ ਸਟਾਫ ਹੈ ਨਹੀਂਗਾ ਸਾਡੇ ਕੋਲ ਬੰਦੇ ਹੈ ਨਹੀਂਗੇ ਫਿਰ ਐਸਐਚਓ ਸਾਹਿਬ ਨਾਲ ਆਈ ਸਾਡੇ ਬਾਅਦ ਵਿੱਚ ਰਿਕੁਐਸਟ ਕਰਨ ਤੋਂ ਬਾਅਦ ਤੇ ਉਹ ਗੱਡੀ ਦੀ ਮਲਾਜਾ ਉੱਥੇ ਕਰਕੇ ਗਈ ਦੇਖ ਕੇ ਗਏ ਆ ਹਾਂਜੀ ਸੱਤ ਸਾਲ। ਉਹ ਜਿਹੜਾ ਖੇਰਾਬੇੜ ਦੇ ਮੋਜਵਨਾ ਤੇ ਪੁਲਿਸ ਦਫ਼ਤਰ ਗਿਆ ਹੋਇਆ ਕੀ ਮੈਟਰ ਹੈ। ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਸਵੰਤ ਸਿੰਘ ਨਾਮ ਦਾ ਲੜਕਾ ਜੋ ਕਿ ਖੇਰਾਬੇੜ ਰੇਬਾ ਹੈ ਉਹਦੀ ਜਿਹੜੀ ਕਾਰ ਹੈਗੀ ਉਹ ਅਬੈਂਡਨਡ ਜਗ੍ਹਾ ਤੇ ਮਿਲੀ ਹੈ। ਤੇ ਉਹਦੀ ਤਫ਼ਤੀਸ਼ ਕਰਨ ਦੇ ਲਈ ਐਸ ਐਚ ਓ ਫਤੂ ਟਿੰਗੜੀ ਡਿਊਟੀ ਲਗਾਈ ਗਈ ਸੀ। ਵੀ ਹੈਵ ਗੋਨ ਥਰੂ ਆਲ ਦ ਸੀਸੀਟੀਵੀ ਕੈਮਰਸ ਅਰਾਊਂਡ ਹੇਰ ਉਸ ਤੋਂ ਇਲਾਵਾ ਲੜਕੇ ਦੀ ਜਿਹੜੀ ਕਾਲ ਡਿਟੇਲ ਰਿਕਾਰਡਸ ਹੈਗੀਆਂ ਜਿਹੜੀਆਂ ਅਸੀਂ ਉਹਨੂੰ ਚੈੱਕ ਕਰ ਰਹੇ ਹੈਗਾ। ਜਿਹੜਾ ਫੋਨ ਹੈਗਾ ਉਹ ਇਸ ਤੋਂ ਕਰੀਬ 150 ਕਿਲੋਮੀਟਰ ਦੂਰ ਤੇ ਰਸਤੇ 'ਤੇ ਜਾ ਕੇ ਉੱਥੇ ਉਹ ਫੋਨ ਸਵਿਚ ਆਫ ਹੋ ਗਿਆ ਹੈ ਇਸ ਤੋਂ ਇਲਾਵਾ ਇਨ ਬਿਟਵੀਨ ਉਸ ਬੰਦੇ ਨੇ ਜਿਹੜਾ ਲੜਕਾ ਮਿਸਿੰਗ ਹੈ ਉਹਨੇ ਆਪਣੀ ਵਾਈਫ ਦੇ ਨਾਲ ਸੰਪਰਕ ਵੀ ਕੀਤਾ ਜੋ ਕਿ ਅਸੀਂ ਉਸੇ ਉਹਦੀ ਤਫਤੀਸ਼ ਕਰ ਰਹੇ ਹਾਂ